Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਹਰਜਿੰਦਰ ਸਿੰਘ। ਪੇਸ਼ ਹਨ ਅੱਜ ਦੀਆਂ ਮੁੱਖ ਖਬਰਾਂ। ਫਾਜ਼ਿਲਕਾ, ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਖਿਲਾਫ ਆਪ ਵੱਲੋਂ ਧਰਨਾ, ਪਹੁੰਚੇ ਵਿਧਾਇਕ ਸਵਨਾ। ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਬਾਬਾ ਅੰਬੇਦਕਰ ਉੱਤੇ ਟਿੱਪਣੀ ਤੇ ਬੋਲੇ ਵਿਧਾਇਕ ਸਵਨਾ, ਕਿਹਾ ਅਸਤੀਫਾ ਦੇਣ ਅਮਿਤ ਸ਼ਾਹ। ਜਲਾਲਾਬਾਦ ਦੇ ਨੇੜੇ ਪਿੰਡ ਲੱਧੂਵਾਲਾ ਵਿਖੇ ਟਰੈਕਟਰ ਚਾਲਕ ਨੂੰ ਟਰੱਕ ਨੇ ਕੁਚਲਿਆ, ਹੋਈ ਮੌਤ। ਦਿਨ ਸ਼ੁੱਕਰਵਾਰ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਟਰੈਕਟਰ ਚਾਲਕ ਸਾਈਡ ਤੇ ਟਰੈਕਟਰ ਟਰਾਲੀ ਠੱਲ੍ਹ ਕੇ ਹਵਾ ਚੈੱਕ ਕਰਨ ਲੱਗਾ ਸੀ ਤਾਂ ਅਚਾਨਕ ਟਰੱਕ ਨੇ ਉਸ ਨੂੰ ਕੁਚਲ ਦਿੱਤਾ। ਫਿਲਹਾਲ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਜੈਪੁਰ ਵਿੱਚ ਐਲਪੀਜੀ ਟੈਂਕਰ ਫਟਣ ਕਾਰਨ ਹੋਇਆ ਧਮਾਕਾ, 11 ਲੋਕਾਂ ਦੀ ਮੌਤ, ਕਈ ਲੋਕ ਹੋਏ ਜ਼ਖਮੀ। ਕੁਝ ਹੀ ਮਿੰਟਾਂ ਵਿੱਚ ਸਾਰਾ ਇਲਾਕਾ ਅੱਗ ਵਿੱਚ ਝੁਲਸ ਗਿਆ। ਅੱਗ ਇੰਨੀ ਤੇਜ਼ੀ ਨਾਲ ਫੈਲੀ ਕਿ ਲਗਭਗ 40 ਗੱਡੀਆਂ ਇਸ ਦੀ ਲਪੇਟ ਵਿੱਚ ਆ ਗਈਆਂ। ਭਾਜਪਾ ਦੀ ਮਹਿਲਾ ਸੰਸਦ ਨੇ ਸੰਸਦ ਦੇ ਆਖਰੀ ਦਿਨ ਪ੍ਰਿਯੰਕਾ ਗਾਂਧੀ ਨੂੰ 1984 ਲਿਖਿਆ ਬੈਗ ਅਤੇ ਉਸ ਉੱਤੇ ਖੂਨ ਦੇ ਛਿੱਟੇ ਦਿਖਾ ਕਰਾਈ 1984 ਦੰਗਿਆਂ ਦੀ ਯਾਦ। ਇਸ ਨੂੰ ਸਿੱਖਾਂ ਨਾਲ ਹੋਏ 1984 ਦੇ ਦੰਗੇ ਨਾਲ ਜੋੜਦੇ ਹੋਏ ਦੇਖਿਆ ਜਾ ਰਿਹਾ ਹੈ। ਪ੍ਰਿਯੰਕਾ ਗਾਂਧੀ ਇਹਨਾਂ ਦਿਨੀਂ ਆਪਣੇ ਬੈਗ ਨੂੰ ਲੈ ਕੇ ਕਾਫੀ ਚਰਚਾ ਵਿੱਚ ਹੈ, ਕਿਉਂਕਿ ਬੰਗਲਾਦੇਸ਼ ਵਿੱਚ ਹੋਏ ਹਿੰਦੂਆਂ ਉੱਤੇ ਜਬਰ ਜਨਾਹ ਨੂੰ ਲੈ ਕੇ ਬੈਗ ਤੇ ਛਾਪਾ ਬਣਿਆ ਹੋਇਆ ਸੀ। ਇਸ ਤੋਂ ਪਹਿਲਾਂ ਗ੍ਰਹਿ ਮੰਤਰੀ ਅਮਿਤ ਸ਼ਾਹ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਟੈਟੂ ਵੀ ਬਣਾਇਆ ਹੋਇਆ ਸੀ। ਪੰਜਾਬ ਹਰਿਆਣਾ ਦੇ ਖਨੌਰੀ ਬਾਰਡਰ ਤੇ 25 ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਕਿਸਾਨ ਅੰਦੋਲਨ ਵਿੱਚ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ। ਸੁਪਰੀਮ ਕੋਰਟ ਨੇ ਤੀਜੇ ਦਿਨ ਦੀ ਸੁਣਵਾਈ ਵਿੱਚ ਕਿਹਾ ਕਿ ਪੰਜਾਬ ਸਰਕਾਰ ਲਵੇ ਇਸ ਦੀ ਜ਼ਿੰਮੇਵਾਰੀ। ਦਿਲਜੀਤ ਦੋਸਾਂਝ ਬਣੇ 2024 ਦੇ ਏਸ਼ੀਆ ਦੇ ਨੰਬਰ 1 ਸੈਲੀਬ੍ਰਿਟੀ, 2023 ਵਿੱਚ ਸ਼ਾਹਰੁਖ ਖਾਨ ਸਨ ਨੰਬਰ 1 ਤੇ। ਅਬੋਹਰ ਲਿੰਕ ਰੋਡ ਬਹਾਵਵਾਲੀ ਨੇੜੇ ਪੁਲਿਸ ਨੇ ਤਿੰਨ ਮੋਟਰਸਾਈਕਲ ਚੋਰਾਂ ਨੂੰ ਕੀਤਾ ਕਾਬੂ ਤੇ ਛੇ ਮੋਟਰਸਾਈਕਲ ਕੀਤੇ ਬਰਾਮਦ। ਅਬੋਹਰ ਦੇ ਸਿਟੀ ਥਾਣਾ ਵਿੱਚ ਚੋਰਾਂ ਖਿਲਾਫ ਮੁਕੱਦਮਾ ਦਰਜ ਕਰ ਕਾਰਵਾਈ ਕੀਤੀ ਜਾ ਰਹੀ ਹੈ। ਫਰੀਦਕੋਟ ਜੁਬਲੀ ਸਿਨੇਮਾ ਨੇੜੇ ਚੌਂਕ ਵਿੱਚ ਓਵਰਲੋਡ ਸਕੂਲੀ ਬੱਚਿਆਂ ਦੇ ਵਾਹਨ ਦੇਖ ਕੇ ਭੜਕੇ ਕੈਬਨਿਟ ਮੰਤਰੀ ਸੰਧਵਾਂ, ਡੀਸੀ ਨੂੰ ਕਾਰਵਾਈ ਕਰਨ ਦੇ ਦਿੱਤੇ ਆਦੇਸ਼। ਰੂਪਨਗਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਮੋਰਿੰਡਾ ਤੋਂ ਲੈ ਕੇ ਪੈਦਲ ਚਮਕੌਰ ਸਾਹਿਬ ਤੇ ਸ਼ਹੀਦੀ ਜੋੜ ਮੇਲੇ ਮੌਕੇ ਗੁਰੂ ਘਰਾਂ 'ਚ ਹੋਏ ਨਤਮਸਤਕ। ਜਲਾਲਾਬਾਦ ਸਿਟੀ ਪੁਲਿਸ ਨੇ ਦਾਣਾ ਮੰਡੀ ਵਿੱਚ ਦੋ ਆਰੋਪੀਆਂ ਨੂੰ ਕੀਤਾ ਗ੍ਰਿਫਤਾਰ, 437 ਗ੍ਰਾਮ ਹੀਰੋਇਨ ਕੀਤੀ ਬਰਾਮਦ, 2 ਦਿਨਾਂ ਦਾ ਮਿਲਿਆ ਰਿਮਾਂਡ। ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ।